ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਪੁਲਿਸ ਗੈਰ ਕਾਨੂੰਨੀ ਚੱਲ ਰਹੇ ਕੰਮਾਂ ਦੇ ਉੱਤੇ ਰੇਡ ਕਰ ਰਹੀ ਹੈ ਇਸ ਨੂੰ ਲੈ ਕੇ ਹੁਣ ਤੱਕ ਪੁਲਿਸ ਨੂੰ ਵੱਡੀ ਕਾਮਯਾਬੀਆਂ ਮਿਲੀਆਂ ਨੇ ਬੀਤੇ ਦਿਨੀ ਜਿਰਕਪੁਰ ਦੇ ਵਿੱਚ ਜਦੋਂ ਪੁਲਿਸ ਨੇ ਸਪਾ ਸੈਂਟਰਾਂ ਦੇ ਉੱਤੇ ਰੇਡ ਕੀਤੀ ਤਾਂ ਉਹਨਾਂ ਸਪਾ ਸੈਂਟਰਾਂ ਦੇ ਵਿੱਚੋਂ ਕਈ ਕੁੜੀਆਂ ਪੁਲਿਸ ਨੇ ਹਰਾਸ ਦੇ ਵਿੱਚ ਲਈਆਂ ਇੱਕ ਵਿਅਕਤੀ ਨੂੰ ਵੀ ਹਰਾਸ ਦੇ ਵਿੱਚ ਲਿਆ ਸੀ ਤੇ ਇਹ ਰੇਡਾਂ ਹੁਣ ਲਗਾਤਾਰ ਚੱਲ ਰਹੀਆਂ ਨੇ ਤੇ ਰਾਤ ਵੀ ਜਿਹੜੀ ਪੁਲਿਸ ਵੱਲੋਂ ਵੀਆਈਪੀ ਰੋਡ ਜਿਰਕਪੁਰ ਦੇ ਇੱਕ ਸਪਾ ਸੈਂਟਰ ਦੇ ਉੱਤੇ ਜੋ ਰੇਡ ਕੀਤੀ ਤਾਂ ਦੇਖਿਆ ਗਿਆ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਪਾ ਸੈਂਟਰ ਚਲਾਇਆ ਜਾ ਰਿਹਾ ਸੀ ਜਿਸ ਨੂੰ ਲੈ ਕੇ ਪੁਲਿਸ ਨੇ ਉਸ ਸਪਾ ਸੈਂਟਰ ਦੇ ਓਨਰ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਦੀ ਨਾਲ ਕੁਝ ਕੁੜੀਆਂ ਜਿਹੜੀਆਂ ਸਪਾ ਸੈਂਟਰ ਦੇ ਵਿੱਚ ਸੀ ਤਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਦੱਸ ਦਿੰਨੇ ਆ ਕਿ ਪੁਲਿਸ ਲਗਾਤਾਰ ਸਖਤੀ ਦੇ ਵਿੱਚ ਹੈ ਕਿਉਂਕਿ ਸਪਾ ਸੈਂਟਰਾਂ ਦੀ ਆਰਡ ਦੇ ਵਿੱਚ ਕਈ ਗਲਤ ਕੰਮ ਚਲਾ ਰਹੇ ਨੇ ਜਿਸ ਕਾਰਨ ਪੁਲਿਸ ਕੋਲ ਸ਼ਿਕਾਇਤਾਂ ਪਹੁੰਚਦੀਆਂ ਸੀ ਤਾਂ ਪੁਲਿਸ ਨੇ ਇਹ ਲਗਾਤਾਰ ਕਾਰਵਾਈ ਰੰਭੀ ਹੋਈ ਹੈ ਤਿੰਨ ਪਹਿਲਾ ਸਪਾ ਸੈਂਟਰ ਨੂੰ ਸੀਲ ਕੀਤਾ ਤੇ ਹੁਣ ਇੱਕ ਜਿਹੜਾ ਵੀਆਈਪੀ ਰੋਡ ਦੇ ਉੱਤੇ ਸਪਾ ਸੈਂਟਰ ਹੈ ਜਿਸ ਦੇ ਉੱਤੇ ਪੁਲਿਸ ਨੇ ਰੇਡ ਕੀਤੀ ਸੀ ਉਹ ਸਪਾ ਸੈਂਟਰ ਵੀ ਸੀਲ ਕਰ ਦਿੱਤਾ ਤੇ ਇਸ ਤਰੀਕੇ ਨਾਲ ਪੁਲਿਸ ਵੱਲੋਂ ਕਿਹਾ ਗਿਆ ਕਿਸ ਤਰੀਕੇ ਦੇ ਗੈਰ ਕਾਨੂੰਨੀ ਕੰਮ ਅਸੀਂ ਆਪਣੇ ਇਲਾਕੇ ਦੇ ਵਿੱਚ ਨਹੀਂ ਚੱਲਣ ਦਵਾਂਗੇ ਭਾਵੇਂ ਕਿ ਪੂਰੇ ਪੰਜਾਬ ਦੇ ਵਿੱਚ ਪੁਲਿਸ ਪੂਰੀ ਸ਼ਕਤੀ ਦੇ ਵਿੱਚ ਹੈ ਪਰ ਜਿਰਕਪੁਰ ਦੀ ਗੱਲ ਕਰੀਏ ਚੰਡੀਗੜ੍ਹ ਦੇ ਬਿਲਕੁਲ ਨਜ਼ਦੀਕ ਹੈ ਤਾਂ ਇਸ ਜਗ੍ਹਾ ਉੱਤੇ ਕਾਫੀ ਸਪਾ ਸੈਂਟਰ ਖੁੱਲ ਗਏ ਸੀ ਜਿਸ ਤੋਂ ਬਾਅਦ ਜਾ ਕੇ ਪੁਲਿਸ ਵੱਲੋਂ ਇਸ ਤਰੀਕੇ ਦੇ ਰੇਡਾਂ ਕਰਕੇ ਇਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰ ਸਮੇਂ ਮੌਕੇ ਤੇ ਸੀਨੀਅਰ ਪੁਲਿਸ ਅਫਸਰਾਂ ਨੇ ਹੋਰ ਕੀ ਕਿਹਾ? ਸਟੌਨਸਮ ਇਨਫੋਰਮੇਸ਼ਨ ਅਸੀਂ ਰੇਡ ਕੰਡਕਟ ਕਰਵਾਈ ਹੈ ਸਕਾਈ ਹਾਈ ਸਪਾ ਸੈਂਟਰ ਤੇ। ਔਰ ਸਾਨੂੰ ਇਹਦੇ ਵਿੱਚ ਉਹ ਪ੍ਰੋਸਟੀਚੂਨ ਦਾ ਇਥੇ ਤੰਦਾ ਚੱਲ ਰਿਹਾ ਸੀਗਾ ਤੇ ਉਹਨੂੰ ਹੁਣ ਅਸੀਂ ਆਪਣੇ ਨਾਇਬ ਤਹਿਸੀਲਦਾਰ ਦੇ ਨਾਲ ਐਗਜ਼ੀਕਿਊਟਿਵ ਮੈਜਿਸਟਰੇਟ ਦੇ ਨਾਲ ਇਸ ਸਪਾ ਸੈਂਟਰ ਨੂੰ ਅਸੀਂ ਸੀਲ ਵੀ ਕਰਵਾ ਰਹੇ ਹਾਂ। ਸਾਈਮਲਟੇਨੀਅਸਲੀ ਅਸੀਂ ਇਮੋਰਲ ਟ੍ਰੈਫਿਕਿੰਗ ਐਕਟ ਦੇ ਅੰダー ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਦੇ ਵਿੱਚ ਐਫ ਆਰ ਦੇ ਵਿੱਚ ਅਸੀਂ ਜੋ ਇਹ ਧੰਦਾ ਚਲਾ ਰਿਹਾ ਉਹਦਾ ਨਾਮ ਵੀ ਪਲੱਸ ਇਸ ਓਨਰ ਜੋ ਇਸ ਬਿਲਡਿੰਗ ਜਿਹੜਾ ਹੀ ਪ੍ਰੋਪਰਟੀ ਦਾ ਓਨਰ ਹੈ ਉਹਨੂੰ ਵੀ ਅਸੀਂ ਵਿੱਚ ਨਾਮਜ਼ਦ ਕੀਤਾ ਹੈ ਮੈਂ ਮਕਸਦ ਇਹ ਦੇਖਦੇ 10 20000 ਰੁਪਏ ਦੇ ਵੱਧ ਕਿਰਾਏ ਦੀ ਲਾਲਸ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਰੈਂਟ ਦੇ ਵਿੱਚ ਇਹ ਲੋਕ ਦੇ ਦਿੰਦੇ ਨੇ ਰੈਂਟ ਦੇ ਤੇ ਉਹ ਇਹੋ ਜਿਹੇ ਲੋਕਾਂ ਨੂੰ ਕਿ ਚਦਾਵਨੀ ਹੈ ਕਿ ਉਹ ਜੋ ਵੀ ਕਾਰੋਬਾਰ ਕਰ डेफिनेटली ਮੈਂ ਜੁਆਇਨਿੰਗ ਤੋਂ ਪਹਿਲਾਂ ਹੀ ਮੈਂ ਇਹ ਸਪਸ਼ਟ ਕਰ ਦਿੱਤਾ ਸੀ ਕਿ ਹੋਟੈਲਸ ਔਰ ਸਪਾ ਸੈਂਟਰਸ ਨੂੰ ਲੈ ਕੇ ਜੇ ਕੋਈ ਇੱਥੇ ਗੈਰ ਕਾਨੂੰਨੀ ਕੰਮ ਲ ਰਹੇ ਮੇਰੇ ਵੱਲੋਂ ਮੇਰੇ ਆਫਿਸ ਵੱਲੋਂ ਮੇਰੀ ਪੁਲਿਸ ਵੱਲੋਂ ਜ਼ੀਰੋ ਟੋਲਰੈਂਸ ਅਪਰੋਚ ਹੈ ਮੇਰੀ ਇਹ ਚੀਜ਼ਾਂ ਬਿਲਕੁਲ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਅਗਰ ਤੁਸੀਂ ਕਿਸੇ ਨੂੰ ਆਪਣੀ ਪ੍ਰਾਪਰਟੀ ਦੇ ਰਹੇ ਹੋ ਉਸ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਇੱਕ ਵਾਰੀ ਵੈਰੀਫਾਈ ਕਰਵਾ ਲਓ ਕਿ ਤੁਹਾਡੀ ਪ੍ਰਾਪਰਟੀ ਦਾ ਯੂਜ਼ ਕਿਸ ਤਰ੍ਹਾਂ ਨਾਲ ਹੋ ਰਿਹਾ ਹੈ ਤਾਂ ਇਗਨੋਰੈਂਸ ਆਫ ਲਾ ਇਸ ਨੋਟ ਐਨ ਐਕਸਕਿਊਜ਼ ਐਟ 올 ਜੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਏਰੀਆ ਦੇ ਵਿੱਚ ਜਿਹੜਾ ਸਪਾ ਸੈਂਟਰ ਚੱਲ ਰਿਹਾ ਹੈ ਤੁਸੀਂ ਪ੍ਰਾਪਰਟੀ ਤੇ ਤੁਹਾਡੇ ਤੇ ਸਪਾ ਸੈਂਟਰ ਚੱਲ ਰਿਹਾ ਹੈ ਅਗਰ ਉੱਥੇ ਇਹ ਪ੍ਰੋਸਟੀਚੂਨ ਦਾ ਰੈਕੇਟ ਚੱਲ ਰਿਹਾ ਹੈ ਦੈਨ ਯੂ ਆਰ ਆਲਸੋ ਇਨਵੋਲਡ ਇਨ ਦੈਟ ਹੋਲ ਥਿੰਗ ਤੇ ਅਸੀਂ ਤੁਹਾਡੇ ਤੇ ਵੀ ਕਾਰਵਾਈ ਕਰਾਂਗੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਮੈਂ ਸਾਰੇ ਸਪਾ ਸੈਂਟਰਸ ਨੂੰ ਔਰ ਹੋਟਲਸ ਨੂੰ ਇਹ ਬਹੁਤ ਸਟ੍ਰਿਕਟਲੀ ਵਾਰਨਿੰਗ ਦੇ ਰਹੀ ਹੈ ਕਿ ਇਹ ਸਭ ਗਲਤ ਕੰਮ ਕਰਨੇ ਤੁਸੀਂ ਛੱਡ ਦਿਓ ਜਿਸ ਪਰਪਸ ਦੇ ਲਈ ਤੁਹਾਨੂੰ ਲਾਇਸੈਂਸ ਮਿਲਿਆ ਹੋਇਆ ਹੈ ਉਹਦੀ 100% ਫੋਲੋ ਕੀਤੀ ਜਾਵੇ ਜੇ ਸਾਨੂੰ ਉੱਥੇ ਕੋਈ ਵੀ ਗੈਰ ਕਾਨੂੰਨੀ ਕੰਮ ਮਿਲ ਗਿਆ ਤਾਂ ਅਸੀਂ ਆਪਣਾ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਵੀ ਲਵਾਵਾਂਗੇ ਔਰ ਹੁਣ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਟਾਈ ਅਪ ਕਰਕੇ ਅਸੀਂ ਇਹ ਐਨਸ਼ੋਰ ਕਰਵਾਵਾਂਗੇ ਕਿ ਪ੍ਰਾਪਰਟੀ ਸੀਲ ਹੋਵੇ ਔਰ ਨਰਿੰਦਰ ਜੀ ਅੱਜ ਇੱਕ ਕਾਰਵਾਈ ਕੀਤੀ ਗਈ ਹੈ ਇਨਫੋਰਮੇਸ਼ਨ ਕੀ ਸੀ ਕਿ ਮੌਕੇ ਤੇ ਕੀ ਕੁਝ ਜਿਹੜਾ ਆਪਣੇ ਵੱਲੋਂ ਐ ਬਰਾਮਦ ਕਰਿਆ ਗਿਆ ਅੱਜ ਅਸੀਂ ਨਾਕੇ ਤੇ ਸੀ ਇੱਥੇ ਮੈਟਰੋ ਕੋਲ ਤਾਂ ਸਾਨੂੰ ਮੁਖਵਰੀ ਤੇ ਪਤਾ ਲੱਗਿਆ ਵੀ ਇੱਥੇ ਸਕਾਈ ਹਾਈ ਸਲੂਨ ਐ ਇੱਥੇ ਸਪਾ ਸੈਂਟਰ ਉਥੇ ਪ੍ਰਸ਼ਟਿਕਿਰਦਾ ਕੰਮ ਚੱਲ ਰਿਹਾ ਹੈ ਤੇ ਅਸੀਂ ਫਿਰ ਇੱਥੇ ਫਿਰ ਅਸੀਂ ਨੇਪ ਤਹਿਸੀਲ ਦਾ ਸਾਹਿਬ ਨੂੰ ਰਿਕਵੈਸਟ ਕਰਕੇ ਨਾਂ ਬੁਲਾਇਆ ਥੇ ਕਿਤੇ ਰੇਡ ਕੀਤੀ ਤਾਂ ਅਸੀਂ ਸਾਨੂੰ ਉੱਥੇ ਪੰਜ ਕੁੜੀਆਂ ਮਿਲੀਆਂ ਤੇ ਇੱਕ ਜਿਹੜਾ ਹੈ ਇੱਥੇ ਦਾ ਜਿਹੜਾ ਓਨਰ ਹੈ ਟੈਨੈਂਟਡ ਹੈ ਸੰਦੀਪ ਛੱਤ 'ਤੇ ਰਹਿਣ ਵਾਲਾ ਉਹਨੂੰ ਅਸੀਂ ਕਾਬੂ ਕਰ ਲਿਆ ਥੇ ਤੇ ਅਸੀਂ ਫਿਲਹਾਲ ਇਨਫੋਰਮੇਸ਼ਨ ਕੋਈ ਮਿਲੀ ਹੋਵੇ ਕਿ ਜਿਹੜੀਆਂ ਕੁੜੀਆਂ ਆਈਆਂ ਜਿਹੜਾ ਆਪਣੀ ਮਰਜ਼ੀ ਨਾਲ ਕੰਮ ਕਰਦੀ ਸੀ ਜਾਂ ਫਿਰ ਇਸ ਜ਼ਿਲਦ ਦੇ ਵਿੱਚ ਕੁਝ ਕੁੜੀਆਂ ਦੇਖਿਆ ਜਾਂਦਾ ਉਹਨਾਂ ਨੂੰ ਧਕੇਲ ਵੀ ਦਿੱਤਾ ਜਾਂਦਾ ਨਹੀਂ ਨਹੀਂ ਕੋਈ ਦੀਵਾਲੀ ਕੋਈ ਗੱਲ ਨਹੀਂ ਇਹ ਆਪਣੀ ਮਰਜ਼ੀ ਨਾਲ ਹੀ ਇੱਥੇ ਆਪਣੀ ਲੋੜ ਦੇ ਮੁਤਾਬਕ ਆਉਂਦੀਆਂ ਨੇ ਇੱਥੇ ਐਜੀ ਕੋਈ ਗੱਲ ਨਹੀਂ ਵੀ ਦੀਵਾਲੀ ਕੋਈ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਤੁਹਾਡੇ ਵੱਲੋਂ ਕਾਰਵਾਈਆਂ ਕੀਤੀਆਂ ਦੀਆਂ ਇਹੋ ਜਿਹਾ ਸਪਾਹ ਹੋਰ ਵੀ ਲੱਗਦਾ ਇਸ ਟਾਈਮ ਖੁੱਲੇ ਨੇ ਜਾਂ ਖੁੱਲਦੇ ਨੇ ਜਾਂ ਤੁਹਾਡੇ ਆਉਣ ਤੋਂ ਪਹਿਲਾਂ ਬੰਦ ਹੋ ਜਾਂਦੇ ਆ ਨਹੀਂ ਹੁਣ ਤਕਰੀਬਨ ਬੰਦ ਹੈ ਇਹ ਪਤਾ ਨਹੀਂ ਕਿਵੇਂ ਨੇ ਖੋਲ ਲਿਆ ਤੇ ਵੈਸੇ ਸਾਡੀ ਪੂਰੀ ਇਹ ਹੈ ਵੀ ਨਿਗਰਾਨੀ ਹੈ ਹਰ ਇੱਕ ਤੇ ਇਹਨੇ ਅੱਜ ਥੋੜੇ ਖੋਲਿਆ ਸੀਗਾ ਅਸੀਂ ਉਹਦੀ ਰੇਡ ਮਾਰਤਾ ਇੱਥੇ ਕੁਝ ਲੋਕ ਐਂ ਦੇ ਲੋਕਾਂ ਨੂੰ ਸਪਾ ਰੈਂਟ ਵੱਧ ਮਿਲਣ ਦੀ ਲਾਲਤ ਦੇ ਵਿੱਚ ਇਹਦੇ ਲੋਕਾਂ ਨੂੰ ਸਪਾ ਦੇ ਦਿੰਦੇ ਨੇ ਤੇ ਉਹਨਾਂ ਨੂੰ ਵੀ ਕੋਈ ਚੇਤਾਵਨੀ ਆਪ ਨਹੀਂ ਹਾਂ ਅਸੀਂ ਜਿਹੜੇ ਇਹਦੇ ਲੈਂਡਲੋਰਡ ਨੇ ਉਹਨਾਂ ਨੂੰ ਵੀ ਵਿੱਚ ਨਾਮਿਨੇਟ ਕੀਤਾ ਤੇ ਜਿਹੜੇ ਟੈਨੈਂਟਡ ਨੇ ਜਿਨ੍ਹਾਂ ਨੇ ਅੱਗੇ ਕਰਾਇਆ ਤੇ ਉਹਨੂੰ ਵੀ ਅਸੀਂ ਨਾਮਿਨੇਟ ਕੀਤਾ ਹਾਂ ਅਕਸਰ ਅਸੀਂ ਦੇਖਦੇ ਨਗਰ ਕੌਂਸਲ ਸੀਲ ਲਾਉਂਦੀ ਹੈ ਬਿਲਡਿੰਗਾਂ 'ਤੇ ਹਮ ਅੱਜਕੱਲ ਤੁਸੀਂ ਵੀ ਸਪਾ ਤੇ ਸੀਲ ਲਾਉਣ ਦੇ ਮਕਸਦ ਕੀ ਹੈ ਇਹਦਾ ਸਾਡਾ ਮਕਸਦ ਹੈ ਵੀ ਅੱਗੇ ਕੰਮ ਰੁਕ ਜੇ ਇਹ ਕਮ ਜਿਹੜਾ ਪ੍ਰਸ਼ਿਕਰ ਦਾ ਕੰਮ ਚੱਲਿਆ ਉਹ ਨਾ ਚੱਲੇ ਜੈਜ ਕਮ ਹੋਵੇ ਜੋ ਵੀ ਚੱਲੇ